ਸਮਰਾਲਾ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਜਿੱਥੇ ਇੱਕ ਪ੍ਰਾਣ ਨੇ ਹੀ ਆਪਣੇ ਹੀ ਵੱਡੇ ਭਰਾ ਦਾ ਕਤਲ ਕਰ ਦਿੱਤਾ ਹੈ ਜੀ ਹਾਂ ਜ਼ਮੀਨ ਦੇ ਖਾਤਰ ਇੱਕ ਪ੍ਰਾਣ ਨੇ ਆਪਣੇ ਹੀ ਭਰਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ ਦੱਸਿਆ ਜਾ ਰਿਹਾ ਹੈ ਕਿ ਉਸ ਨੇ ਆਪਣੇ ਪਿਤਾ ਨੂੰ ਵੀ ਗੰਭੀਰ ਰੂਪ ਚ ਜ਼ਖਮੀ ਕਰ ਦਿੱਤਾ ਹੈ ਤੇ ਹੁਣ ਉਸ ਦੇ ਪਿਤਾ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਸਮਰਾਲਾ ਦੇ ਪਿੰਡ ਪੂਨੀਆਂ ਦੇ ਵਿੱਚ ਬੀਤੀ ਰਾਤ ਛੋਟੇ ਪ੍ਰਾਣ ਨੇ ਆਪਣੇ ਹੀ ਵੱਡੇ ਭਰਾ ਦਾ ਕਤਲ ਕਰ ਦਿੱਤਾ ਮਿਲੀ ਜਾਣਕਾਰੀ ਮੁਤਾਬਕ ਦਲਬੀਰ ਸਿੰਘ ਨੇ ਆਪਣੇ ਵੱਡੇ ਭਰਾ ਜਗਦੀਪ ਸਿੰਘ ਦਾ ਕਤਲ ਕੀਤਾ ਹੈ ਉਸ ਨੂੰ ਮੌਤ ਦੇ ਘਾਟੋਂ ਉਤਾਰ ਦਿੱਤਾ ਹੈ ਜਿਸ ਤੋਂ ਬਾਅਦ ਆਪਣੇ ਪਿਤਾ ਨੂੰ ਵੀ ਉਸਨੇ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਹੈ ਜ਼ਖਮੀ ਪਿਤਾ ਨੂੰ ਚੰਡੀਗੜ੍ਹ ਦੇ ਸਰਕਾਰੀ ਹਸਪਤਾਲ 'ਚ ਰੈਫਰ ਕੀਤਾ ਗਿਆ ਹੈ ਸਮਰਾਲਾ ਪੁਲਿਸ ਨੇ ਮ੍ਰਿਤਕ ਦੀ ਲਾਸ਼ ਆਪਣੇ ਕਬਜ਼ੇ 'ਚ ਲੈ ਕੇ ਜਾਂਚ ਵੀ ਸ਼ੁਰੂ ਕਰ ਦਿੱਤੀ ਹੈ ਜਿਕਰ ਜੋ ਹੈ ਕਿ ਮ੍ਰਿਤਕ ਜਗਦੀਪ ਸਿੰਘ ਨੇ ਕਰੀਬ 2 ਸਾਲ ਪਹਿਲਾਂ ਆਪਣੀ ਮਾਂ ਦਾ ਕਤਲ ਕਰ ਦਿੱਤਾ ਸੀ ਤੇ 4 ਮਹੀਨੇ ਪਹਿਲਾਂ ਉਹ ਜੇਲ੍ਹ ਤੋਂ ਵਾਪਸ ਆਇਆ ਸੀ ਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਮ੍ਰਿਤਕ ਜਗਦੀਪ ਸਿੰਘ ਨੇ ਉਸ ਦਾ ਪਿਤਾ ਰਾਮ ਸਿੰਘ ਪਿੰਡ ਦੇ ਹੀ ਵਿੱਚ ਅਲੱਗ ਘਰ 'ਚ ਰਹਿੰਦੇ ਨੇ ਤੇ ਛੋਟਾ ਭਰਾ ਦਲਬੀਰ ਸਿੰਘ ਪਿੰਡ 'ਚ ਹੀ ਰਹਿੰਦਾ ਸੀ ਦੋਵਾਂ ਭਰਾਵਾਂ ਵਿਚਕਾਰ ਕਈ ਵਾਰ ਪਹਿਲਾਂ ਵੀ ਝਗੜਾ ਹੋ ਚੁੱਕਿਆ ਹੈ ਤੇ ਪਿੰਡ ਦੀ ਪੰਚਾਇਤ ਬਹੁਤ ਵਾਰ ਦੋਵਾਂ ਵਿਚਕਾਰ ਸਮਝੌਤਾ ਵੀ ਕਰਵਾ ਚੁੱਕੀ ਹੈ ਪਰ ਇਸੇ ਦੌਰਾਨ ਅੱਜ ਫਿਰ ਜ਼ਮੀਨ ਨੂੰ ਲੈ ਕੇ ਦੋਵਾਂ ਭਰਾਵਾਂ ਦੇ ਵਿੱਚ ਝਗੜਾ ਹੋਇਆ ਤੇ ਛੋਟੇ ਭਰਾ ਨੇ ਵੱਡੇ ਭਰਾ ਦਾ ਕਤਲ ਕਰ ਦਿੱਤਾ ਹੈ ਪਿਤਾ ਨੂੰ ਵੀ ਗੰਭੀਰ ਰੂਪ 'ਚ ਜ਼ਖਮੀ ਕਰ ਦਿੱਤਾ ਹੈ ਹੁਣ ਪੁਲਿਸ ਦੇ ਵੱਲੋਂ ਇਸ ਮਾਮਲੇ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਜੀ ਆਸ ਵਿੱਚ ਹੀ ਪਰਿਵਾਰ ਹੈ ਆ ਪਹਿਲਾ ਜਿਹੜਾ ਇਹਦਾ ਵੱਡਾ ਭਰਾ ਸੀ ਇਹ ਤੋਂ ਮਾਤਾ ਦੀ 70 ਸੌ ਲੰਗਾਂ ਦਾ ਡੈਥ ਹੋ ਗਈ ਸੀ ਉਸ ਤੋਂ ਬਾਅਦ ਫਿਰ ਇਹ ਜੇਲ੍ਹ ਚਲੇ ਗਿਆ ਸੀ ਜੇਲ੍ਹ ਤੋਂ ਬਾਅਦ ਇਹਦੀ ਜਮਾਨਤ ਕਰਾ ਲਈ ਉਸ ਤੋਂ ਬਾਅਦ ਫਿਰ ਸਵੇਰੇ ਸ਼ਾਮ ਤੱਕ ਸ਼ਰਾਬ ਪੀ ਜਾਂਦੇ ਹੁੰਦੇ ਸੀ ਤੇ ਹੁਣ ਸਾਲੋਂ ਵੀ ਸਵੇਰੇ ਪਤਾ ਲੱਗਿਆ ਤੇ ਰਾਤ ਕਿਤੇ 8-9 ਵਜੇ ਦੇ ਕਰੀਬ ਉਹਨੇ ਛੋਟੇ ਭਰਾ ਨੇ ਆਪਣਾ ਵੱਡਾ ਭਰਾ ਮਾਰਤਾ ਤੇ ਜਿਹੜਾ ਪਿਓ ਸੀ ਉਹ ਜਖਮੀ ਪਿਆ ਹਸਪੀਟਲ ਜਿਹੜੇ ਕਾਗਜ਼ ਦਿੱਤੇ ਹੋਏ ਆਪਣੀ ਬਾਦ ਆ ਪਹਿਲਾਂ ਉਹ ਵੀ ਦਿੱਤੀ ਉਹਦੀ ਰੈੱਡ ਹੋਈ ਹੈ ਜੀ ਕਿੰਨੀ ਉਮਰ ਆ ਦੀ ਉਹ ਉਮਰ ਹੈਗੀ ਆ ਜੀ 40 ਸਾਲ ਦਾ ਹੈਗਾ 30 ਨਸ਼ਾ ਕਰਦੇ ਉਹਨੂੰ ਦੋਸਾਂ ਬਾਜੀ ਜਿਹੜੇ ਪਿਓ ਪੁੱਤ ਜਸਵੇਰੇ ਆਪਣਾ ਨਸ਼ਾ ਸ਼ਰਾਬ ਪੀ ਲੈਣੀ ਜਿਹੜਾ ਛੋਟਾ ਮੁੰਡਾ ਸੀ ਇਹ ਵੀ ਦਰਦੂਰੂ ਪੀ ਜਾਂਦੇ ਸੀ ਉਮਰ ਕਿੰਨੀ ਸੀ ਛੋਟੇ ਭਾਈ ਦੀ ਛੋਟੇ ਭਰਾ ਦੀ ਹੈਗੀ ਸੀ 30 32 33 ਸਾਲ ਦਾ ਉਹਨਾਂ ਵਿਆਹ ਹੋਏ ਸੀ ਦੋਨੇ ਵਿਆਹ ਹੋਏ ਉਹ ਵੀ ਜਿਹੜੀ ਇਹਨਾਂ ਦੇ ਘਰ ਵਾਲੀਆਂ ਉਹਨਾਂ ਨੂੰ ਬਹੁਤ ਪਰੇਸ਼ਾਨ ਕਰਦੇ ਸੀ ਉਹ ਵੀ ਆਪਣੇ ਬੱਚੇ ਲੈ ਕੇ ਆਪਣੇ ਪੇਕੇ ਬੈਠੀਆਂ ਹਾਂ ਜਿਹੜਾ ਜਿਵੇਂ ਲੱਗਦਾ ਸੀ ਜਿਹੜੇ ਦੇ بڑے ਭਾਈ ਹੋਣਗੇ ਮਾਤਾ ਨੇ ਮਾਰਿਆ ਸੀ ਹਾਂਜੀ ਤੇ ਛੋਟੇ ਭਾਈ ਨੂੰ ਕੋਈ ਰੰਜ ਆਸ ਵਿੱਚ ਇੱਥੇ ਲੜਦੇ ਰਹਿੰਦੇ ਜੀ ਇੱਥੇ ਹੀ ਦੇਖਦੇ ਨਾ ਨੇ ਪਿੰਡ ਦੇ ਵਿੱਚ ਜਦੋਂ ਜਵਾਨਤ ਕਰਾ ਕੇ ਆਇਆ ਸੀ ਉਦੋਂ ਤੋਂ ਆਸ ਵਿੱਚ ਹੀ ਬਹੁਤ ਵਾਰੀ ਲੜੇ ਨੇ ਕਿੰਨੇ ਟਾਈਮ ਪਹਿਲਾਂ ਲੋਕਾਂ ਨੇ ਬਹੁਤ ਸਮਝਾਇਆ ਹਾਂਜੀ ਕਿੰਨਾ ਟਾਈਮ ਹੋ ਗਿਆ 6-7 ਮਹੀਨੇ ਪਹਿਲਾਂ ਉਹ ਵੀ ਲੜਦੇ ਹਾਂਜੀ ਹਾਂਜੀ ਇੱਕ ਪਿੰਡ ਵਾਲੇ ਰੋਕੇ ਵੀ ਉਹਨਾਂ ਨੂੰ ਨਹੀਂ ਪਿੰਡ ਵਾਲਿਆਂ ਨੇ ਬਹੁਤ ਸਮਝਾਇਆ ਕਪਾਨ ਸਾਹਿਬ ਨੇ ਬਹੁਤ ਸਵਾਰੀ ਸਮਝਾਇਆ ਪੰਚਾਇਤ ਨੇ ਸਾਹ ਹਾਂਜੀ ਬਸ ਆਸ ਵਿੱਚ ਜਦੋਂ ਨਸ਼ੇ ਰੁਸ਼ੇ ਦੇ ਵਿੱਚ ਹੋ ਜਾਂਦੀ ਉਹਦੋਂ ਲੜਾ ਨਿਉ ਠੀਕ ਠਾਕ ਰਹਿੰਦੇ ਸੀ ਕਿੰਨੇ ਇਕੱਠੇ ਰਹਿੰਦੇ ਸੀ ਇਹਨੇ ਪਹਿਲਾਂ ਇਕੱਠੇ ਹੀ ਰਹਿੰਦੇ ਸੀ ਹੁਣ ਆ ਜਿੱਥੇ ਆ ਇਹਨਾਂ ਨੇ ਪਿੰਡ ਦੇ ਵਿੱਚ ਆ ਕੇ ਜਿਹਦੀ ਡੈਥ ਹੋਈ ਆ ਇਹਨਾਂ ਨੇ ਮਕਾਨ ਲਿਆ ਸੀ ਵੀ ਚੱਲ ਉਹਦੇ ਨਾਲ ਪਰੇ ਹੋ ਜੀ ਤੇ ਉਹਦੇ ਪਤਾ ਨਹੀਂ ਕੀ ਮਨ ਚ ਆਇਆ ਇੱਥੇ ਆ ਕੇ ਰਾਤ ਬਹਾਂ ਦੇ ਨਾਲ ਰਹਿੰਦੇ ਸੀ ਇੱਥੇ ਇਹਦਾ ਪਿਓ ਥੇ ਜਿਹਦੀ ਡੈਥ ਹੋਈ ਹੈ ਬਟੇ ਭਰਾ ਲੱਗ ਰਹਿੰਦਾ ਸੀ ਛੋਟਾ ਭਰਾ ਉਧਰ ਲੱਗ ਰਿਹਾ ਉਹਨਾਂ ਸੀ ਸਰੂਤੂ ਲੱਗ ਕੋਈ ਨਸ਼ਾ ਕਰ ਰਿਹਾ ਸੀ ਦਾਰੂ ਤੋਂ ਇਲਾਵਾ ਜੀ ਦੇਖੋ ਹੋਰ ਨਸ਼ੇ ਬਹੁਤ ਨੇ ਮੈਡੀਕਲ ਨਸ਼ੇ ਹੋ ਗਏ ਇਹਨਾਂ ਪਤਾ ਹੀ ਨਹੀਂ ਲੱਗਦਾ ਕੀ ਖਾਂਦੇ ਨੇ ਕੀ ਨਹੀਂ ਕਹਿਣਾ ਕੀ ਚਾਹੁੰਦੇ ਪਰ ਸਾਡੇ ਦੇਖੋ ਇਸ ਤਾਂ ਕਹਿਣਾ ਜੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ ਦੇਖੋ ਪਹਿਲਾਂ ਵੀ ਲੜਦੇ ਰਹਿੰਦੇ ਸੀ ਦੋ ਬੰਦੇ ਆਏ ਸਾਡੇ ਕੋਲ ਲੜਾਈ ਕੇਸ ਦੇ ਵਿੱਚ ਇੱਕ ਬਰਾਡ ਡੈਡ ਸੀਗਾ ਇੱਕ ਇੰਜਰਡ ਹੈ ਸਾਡੇ ਕੋਲ ਇੱਥੇ ਪਿਆ ਅਜੇ ਅਸੀਂ ਉਹਨੂੰ ਰੈਫਰ ਕਰਨਾ ਚਾਹੁੰਦੇ ਹਾਂ ਬੱਤੀ ਦੇ ਵਿੱਚ ਪਰ ਨਾਲ ਕੋਈ ਸਾਨੂੰ ਅਵੇਲੇਬਲ ਨਹੀਂ ਹੈ ਜਿਹੜਾ ਜਿਹੜਾ ਉਹ ਵੀ ਹੁੰਦੀ ਹੈ ਉਹਦੇ 60 ਸਾਲ ਹਨ। ਕੀ ਨਾਮ ਹੈ? ਉਹ ਦਾ ਰਾਮ ਸਿੰਘ। ਡਿਗਰੇਡ ਹਨ। ਆ ਪਿੰਡ ਪੋਨੀਆ। ਜਿਹੜਾ ਦੂਸਰਾ ਜਿਹੜਾ ਫੇਰ ਉਹ ਇਹਨਾਂ ਦੇ ਚ ਲੱਗਣਾ। ਉਹ ਇਹਦਾ ਮੰਡਾ ਲੱਗਦਾ ਹੈ। ਉਹਦੀ ਕਿੰਨੀ ਉਮਰ ਹੈ? ਉਹਦੀ 35 ਸਾਲ ਹੋਊਗੀ। 32 ਸਾਲ। ਕੀ ਨਾਮ ਹੈ? ਉਹਦਾ ਜੰਤੀਵਨ ਸਿੰਘ। ਇੱਕ ਕੀ ਲੱਗਦਾ ਕਿ ਇਹ 21 ਤੀਜਾ ਮਾਰੇ ਹੋ ਗੁਣ। ਸਾਲਾ ਕੀ? ਇਹਦਾ ਪੋਸਟ ਮੌਟਮ ਵੀ ਹੋਟੇ ਬਾਹਰ ਹੀ ਟੇਪ ਹੋਏਗਾ ਜੀ। ਜਿਹੜਾ ਜਿਹੜਾ ਮੈਨੂੰ ਜਿਹੜਾ ਰੈਫਰ ਕਰਿਆ ਉਹਦੇ ਕਿਤੇ ਕਿਤੇ ਇਹ। ਕਿਵੇਂ ਅਸੀਂ ਸੁਰਤੇ ਵੀ ਬਾਹਰ ਹੈਗੇ ਹਫਤੇ ਵੀ ਹੈ। ਕਿਤੇ ਦੇ ਉੱਪਰ ਗੱਲ ਲਾ ਬ੍ਰਿੰਗ ਕਿੰਨ ਸਕਦੇ ਆ ਪਿੰਡ ਪੁੰਨੀਆਂ ਦੇ ਵਿੱਚ ਨਾ ਇੱਕ ਭਰਾ ਨੇ ਭਰਾ ਨੂੰ ਮਾਰ ਦਿੱਤਾ ਦਲਵੀਰ ਸਿੰਘ ਦਾ ਦਲਵੀਰ ਸਿੰਘ ਭਰਾ ਨੇ ਆਪਣੇ ਜਗਜੀਵਨ ਭਰਾ ਨੂੰ ਉਹ ਸੰਭਣਾ ਨਾਲ ਕੁੱਟ-ਕੁੱਟ ਕੇ ਮਾਰ ਦਿੱਤਾ ਤੇ ਆਪਣੇ ਬਜ਼ੁਰਗ ਨੂੰ ਜ਼ਖਮੀ ਕਰ ਦਿੱਤਾ ਕਿ ਕਿੰਨੇ ਹੋਈ ਕਰਦਾ ਜੀ ਤੇ ਕੱਲ ਸ਼ਾਮ ਰਾਤ 9:30 ਵਜੇ ਦੀ 10:00 ਉਹ ਨਿਸ਼ਾ ਕੀਤਾ ਹੈ ਕਿ ਇਸ ਵਕਤ ਹਾਂ ਨਿਸ਼ੇੜੀ ਕਿਸਮ ਦਾ ਬੰਦਾ ਹੈ ਤੇ ਆਪ ਵੀ ਵੀ ਉਹ ਬੈਠੇ ਉੱਤੇ ਤਰਾਵ ਵਗਰਾ ਪਿੰਡ ਇਸ ਦੀ ਲੰਬੀਸ਼ ਕੀ ਰਹੀ ਹੈ ਬੰਦੇ ਦੇ ਕੀ ਕਾਰਨ ਕੀ ਰੇ ਇਹਨੇ ਆਪਣੇ ਬਜ਼ੁਰਗ ਨੇ ਆਪਣੀਆਂ ਕੁੜੀਆਂ ਦੇ ਨਾਂ ਤੇ ਜਿਹੜੀ ਹੈਗੀ ਕੁਝ ਜ਼ਮੀਨ ਲਵਾ ਦਿੱਤੀ ਸੀ ਉਹ ਸਾਰਿਆਂ ਨੂੰ ਹਿੱਸੇ ਦੇ ਦਿੱਤੇ ਸੀਗੇ ਲੇਕਿਨ ਇਹ ਹੋਰ ਮੰਗ ਰਿਹਾ ਸੀ ਇਹ ਕਹਿੰਦਾ ਸੀ ਬਜ਼ੁਰਗ ਮੈਨੂੰ ਵੱਧ ਜ਼ਮੀਨ ਦੇਵੇ ਇਹ ਦੇਖੀਏ ਨਾ ਕਿਸ ਦੇ ਲਈ ਹੋਰ ਬੰਦੇ ਉਹਦਾ ਨਾਂ ਸੀਗਾ ਜਗਜੀਵਨ ਸਿੰਘ ਉਮਰ ਵੀ 38 ਸਾਲ ਹੈ ਬਜ਼ੁਰਗ ਦੀ ਉਮਰ ਕਿੰਨੀ ਹੈ ਬਜ਼ੁਰਗ ਦੀ ਉਮਰ 70 ਸਾਲ ਹੈ ਕੀ ਪੋਜੀਸ਼ਨ ਦੀ ਹੈ ਬਜ਼ੁਰਗ ਦੀ ਪੋਜੀਸ਼ਨ ਠੀਕ ਹੈ ਬਜ਼ੁਰਗ ਠੀਕ ਨੇ ਉਹ ਜਿਹੜੇ ਦਰਜੀਬਨ ਦੀ ਡੈਥ ਹੋ ਗਈ ਸੀ ਉਹ ਵੀ ਸੁਣੋ ਜਿਹੜਾ ਜੀ ਡੈਥ ਹੋਈ ਆ ਉਹਨੇ ਵੀ ਪਹਿਲਾਂ ਆਪਣੀ ਮਾਂ ਦਾ ਕਤਲ ਕੀਤਾ ਸੀ ਹਾਂ ਉਹਦੇ ਪਹਿਲਾਂ ਆਪਣੀ ਮਾਂ ਦਾ ਕਤਲ ਕਰ ਦਿੱਤਾ ਸੀਗਾ ਜਿਹੜਾ ਬੰਦਾ ਇਹ ਰਿਹਾ ਜਿਹੜਾ ਮਰ ਤੱਕ ਆਇਆ ਉਹਨੇ ਪਹਿਲਾਂ ਆਪਣੀ ਮਾਂ ਮਾਰਤੀ ਸੀ ਤੋਂਵਾਂ ਭਰਾ ਦੀ ਵੀ ਪਹਿਲਾਂ ਵੀ ਲੜਾਈ ਦੇ ਕੋਈ ਮਾਮਲੇ ਆਏ ਨੇ ਸਾਹਮਣੇ ਜੀ ਪ੍ਰੋਟੀਨ ਮੈਟਰ ਤੇ ਆਉਂਦੇ ਨੇ ਸ਼ਰਾਬੀ ਕਿਸਮ ਦੇ ਆਦਮੀਆਂ ਨੇ ਦੋ ਜਿਹਦੇ ਹੁਣ ਮਾਰੀ ਆ ਉਹਦੇ ਪਹਿਲਾਂ ਕੋਈ ਪਰਚਾ ਹੈਗਾ ਜੀ ਇਹ ਆਪਣੇ ਆਪਣੇ ਭਰਾ ਨੂੰ ਮਾਰਿਆ ਨਾ ਪਹਿਲਾਂ ਕੋਈ ਪਰਚਾ ਨਹੀਂ ਹੁਣ ਉਹ ਤੇ ਦੋਸ਼ੀ ਪਰਾਰ ਹੈ ਕਿ ਗ੍ਰਿਫਤਾਰ ਕਰ ਲਿਆ ਸੀ ਗ੍ਰਿਫਤਾਰ ਗ੍ਰਿਫਤਾਰ ਕਰ ਦਿੱਤੀ ਇਹ ਕੀ ਮੁਕਤ ਹੋ ਗਿਆ ਜੀ ਮੁਕਤਵਾਦ ਅਰਜ ਹੋ ਗਿਆ ਜੀ